ਬ੍ਰੈਡ ਖਾਣੇ, ਪਨੀਰ ਵਾਲੇ ਕਿਹੜੇ ਖਾਣੇ ਆ?
ਮੰਮੀ ਨੇ ਸਾਰਾ ਪਿੰਡ ਸੱਦਾ ਦੇਤਾ।
ਤੇ ਲਓ ਜੀ ਮਿੱਤਰੋ, ਲਓ ਬਈ ਟੈਂਟ ਲੱਗ ਗਿਆ, ਕਹਿੰਦੇ ਬਸ ਤਿਆਰੀ ਆ। ਤੇ ਵਾਹ ਜੀ ਵਾਹ, ਗੇਟ ਗੁੱਟ ਬਣ ਗਿਆ, ਕਹਿੰਦੇ ਓਕੇ ਰੋਡ ਤਿਆਰੀ ਹੋ ਗਈ।
ਹਾਂਜੀ ਮੇਰੇ ਵੀਰੋ,
ਸਾਡੇ ਪਿੰਡ।
ਤੂੰ ਟਾਈਮ ਨਾਲ ਹੀ। ਇਹ ਸਾਡੇ ਵਿਆਹ ਵਾਲੇ ਹਲਵਾਈ ਸਾਡੇ ਜੋ ਤੁਹਾਨੂੰ ਇਹਨੇ ਇਹਦਾ ਕੰਮ ਹੀ ਇਹ ਆ, ਹੋਰ ਕੰਮ ਹੀ।
ਆ ਨੱਪੀ ਜਾਂਦੇ ਵੇਖ ਲਓ, ਪਕੌੜੇ ਆ ਗਏ ਵੇਖ ਲਓ। ਭਾਗਵਾਨ
ਵਿਆਹ ਕਰਾ ਕੇ ਵੇਲਾ ਮੋਟਾ ਕੱਪੜੇ ਆਪ ਪ੍ਰੈਸ ਕਰਨੇ ਪੈਂਦੇ ਆ।
ਦੱਸਿਆ ਹੁੰਦਾ ਤੇ ਵਿਚਾਰੀ ਨੇ ਕਰਕੇ ਦੇ ਕੇ ਜਾਣਾ।
ਨਹੀਂ ਪਾਣੀ ਦਾ ਕੀ ਰਾਜ ਆ, ਤੂੰ ਪ੍ਰੈਸ਼ਰ ਮਾੜਾ ਮੋਟਾ ਪਾ ਲੈਂਦਾ ਤੂੰ।
ਇਹ ਉਹ ਦੂਜਾ ਕੱਪੜਾ ਦੂਜਾ ਕਰਾਇਆ।
ਏਅਰਪੋਰਟ ਜ਼ਿਆਦਾ ਹੀ ਭੀੜ ਹੋਣ ਲੱਗ ਪਈ ਹੁਣ।
ਬਹੁਤ ਜ਼ਿਆਦਾ। ਓ ਮਾਈ ਗੋਡ, ਇੰਨਾ ਸਾਨੂੰ ਤੰਗ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਤੇ ਅੱਜ ਭੈਣ ਹੋਣਾ ਤੇ ਭਾਜੀ ਨੇ ਬਾਹਰੋਂ ਆ ਜਾਣਾ, ਸਾਡੇ Australia ਵਾਲੀ ਭੈਣ ਨੇ, ਤੇ ਅੱਜ ਲੈਣ ਚੱਲੇ ਆ ਤੇ ਇੱਕ ਪ੍ਰੋਗਰਾਮ ਆ, ਭੈਣ ਘਰੇ ਪਾਠ ਰਖਾਇਆ ਤੇ ਸ਼ਾਇਦ ਮੈਨੂੰ ਲੱਗਦਾ ਪਰਸੋਂ, ਹਾਂ ਪਰਸੋਂ ਭੋਗ ਪਊਗਾ। ਸੋ ਹੁਣ ਆਪਾਂ ਚੱਲੇ ਆ, ਹਮ ਗੁੱਗਾ ਔਰ ਮੋਟੂ ਬਾਈ ਚੱਲੇ। ਤੇ ਲਓ ਵੀ ਜੁੜੇ ਰਹੋ ਵਲੌਗ ਦੇ ਨਾਲ ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਜਿਹਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਉਹ ਪਤਾ ਨਹੀਂ ਕਿਉਂ ਐ ਹੋ ਜਾਂਦਾ। ਸਾਵਧਾਨ, ਟੈਂਕੀ ਭਰ ਚੁੱਕੀ, ਪਾਣੀ ਕੀ ਟੈਂਕੀ ਭਰ ਗਈ ਆ। ਅਟੈਂਸ਼ਨ ਫ੍ਰੀ, ਮੋਟਰ ਟੈਂਕ ਬੰਦ ਕरें।
ਖਾਲੀ ਤਾਂ ਟੈਂਕੀ ਕਰਦੇ ਕਈ
हैं ਟੈਂਕੀ ਖਾਲੀ ਕਰਕੇ। ਵਾਹ ਚਾਚਾ ਵਾਹ, ਵੈਰੀ ਵੈਰੀ ਨਾਈਸ। ਮਿੱਸੀਆਂ ਰੋਟੀਆਂ ਨਾਲ ਮੱਖਣੀ। If you don't want. ਕੌਣ ਟੂਟੀ ਖੁੱਲੀ ਛੱਡ ਗਿਆ? ਮੰਗਾ ਨਾ
ਮੰਗਾ ਹੀ ਛੱਡ ਕੇ ਗਿਆ ਉਹ ਜਾਂ ਤੂੰ ਛੱਡ ਕੇ ਗਿਆ ਹੋਵੇਗਾ। ਸਵੇਰੇ ਮੈਂ ਉੱਠੀ, ਸਵੇਰੇ ਮੈਂ ਉੱਠੀ ਤਾਂ ਉਹ ਟੂਟੀ ਚ ਪਾਣੀ ਨਾ
ਮੇਰੇ ਤੇ ਇਲਜ਼ਾਮ ਸਵੇਰੇ ਸਵੇਰੇ ਝੂਠੇ ਨਾ ਲਾਏ ਜਾਣ, ਝੂਠੇ ਇਲਜ਼ਾਮ ਮੇਰੇ ਤੇ ਨਾ ਲਾਏ ਜਾਣ।
ਉਹ ਦੋ
ਮੰਮੀ ਨਹਾਉਣ ਲੱਗੇ, ਟੂਟੀ ਬੰਦ ਰਹੀ ਆ।
ਹੈਂ ਇੰਨੇ ਕੁ ਪਾਣੀ ਚਾਹੇ ਹਟ ਗਿਆ, ਟੂਟੀ ਜਾਣ ਲੱਗਿਆ।
ਮੈਨੂੰ ਵੀ ਲੱਗਦਾ ਸ਼ੱਕ ਪਿਆ ਰਾਤ ਪੈ ਟੂਟੀ।
ਹਾਂ, ਉਹ ਘਰ
ਸ਼ੱਕ ਨਹੀਂ, ਸ਼ੱਕ ਨਹੀਂ, ਮੈਨੂੰ ਸ਼ੋਰ ਆ।
ਟੂਟੀ ਘਰ ਘਰ ਵਗੀ ਜਾਵੇ ਫਿਰ।
ਘਰ ਘਰ ਲਈ ਵਗਣੀ ਸੀ।
ਤੂੰ ਛੱਡ ਕੇ ਤੂੰ ਗਈ ਘਰ ਘਰ ਲਈ ਵਗਣੀ।
ਸਤਿ ਸ੍ਰੀ ਅਕਾਲ ਮੋਟੇ।
ਹਾਂਜੀ ਭਾਈ,
ਲੋਕੀ ਪ੍ਰੈਸ਼ਰ ਨਾਲ ਪਾਣੀ ਛਿੱਟ ਕੇ ਤੇ ਮੋਟਾ ਗਲਾਸ ਭਰ ਭਰ ਪਾਉਂਦਾ ਫਿਰਦਾ ਵੇਖੀ।
ਇੱਧਰ ਵੇਰ ਅੰਨਾ ਤੋਂ ਹੀ ਫਾਇਰਿੰਗ, ਅੰਨਾ ਤੋਂ ਹੀ ਫਾਇਰਿੰਗ ਹੁੰਦੀ ਹੈ ਇੱਥੇ।
ਨਹੀਂ ਭਰਜਾਈ ਨੇ ਕੀਤਾ ਨਹੀਂ ਅੱਜ?
ਉਹ ਵਿਚਾਰੀ ਗਈ ਚਲੀ ਨਾ ਟਾਈਮ ਨਾਲ, ਉਹਨੂੰ ਭੇਜਤਾ ਅੱਜ ਕੰਮ, ਦੱਸਿਆ ਨਹੀਂ ਵਿਚਾਰੀ ਨੂੰ, ਗਰੀਬਣੀ ਨੂੰ।
ਚੱਲ ਕੋਈ ਨਾ।
ਭਾਗਵਾਨ
ਵਿਆਹ ਕਰਾ ਕੇ ਵੇਲਾ ਮੋਟਾ ਕੱਪੜੇ ਆਪ ਪ੍ਰੈਸ ਕਰਨੇ ਪੈਂਦੇ ਆ।
ਦੱਸਿਆ ਹੁੰਦਾ ਤੇ ਵਿਚਾਰੀ ਨੇ ਕਰਕੇ ਦੇ ਕੇ ਜਾਣਾ।
ਨਹੀਂ ਪਾਣੀ ਦਾ ਕੀ ਰਾਜ ਆ, ਤੂੰ ਪ੍ਰੈਸ਼ਰ ਮਾੜਾ ਮੋਟਾ ਪਾ ਲੈਂਦਾ ਤੂੰ।
ਇਹ ਉਹ ਦੂਜਾ ਕੱਪੜਾ ਦੂਜਾ ਏ ਨਾ ਕਾਟਨ ਜਿਹਦਾ, ਇਹ ਨਹੀਂ ਉਹ ਨਿਕਲਦੇ ਨਹੀਂ ਉਹਨਾਂ ਚਿਰ ਵਾਟੇ ਚੋਂ ਜੇ ਪਾਣੀ ਨਾ ਮਾਰੀਏ ਤੇ।
ਸਿੱਧਾ ਕੇ ਗਲਾਸ ਭਰ ਕੇ ਪਾਇਆ ਮੈਂ ਪ੍ਰੈਸ਼ਰ ਨਾਲ। ਯਾ ਯਾਰ ਮੋਟੇ ਸੱਚੀ ਮੈਨੂੰ ਹਾਸਾ ਆਈ ਜਾਣਾ, ਤਰਸ ਆਈ ਜਾਣਾ ਤੈਨੂੰ ਮੈਨੂੰ ਤੇਰੇ ਤੇ।
ਭਰਾ ਹੋਵੇ ਤਰਸ ਜੋਗ ਹਾਲਾਤ ਆ ਆਪਣੇ, ਬਸ ਤਰਸ ਖਾਇਆ ਕਰੋ ਭਰਾ ਤੇ,
ਇੱਕ ਮਿੰਟ ਢਿੱਡ ਵੱਲ ਵੇਖ ਕੇ ਤਰਸ।
ਉਹੀ ਤਾਂ ਗੱਲ ਆ। ਵੇਖ ਲੈ ਲੱਗੇ
ਨਹੀਂ ਢਿੱਡ ਅੱਗੇ ਨੂੰ ਢਿੱਡ ਤਾਂ ਸਹੀ ਹੋ ਗਿਆ, ਪਰ ਕੈਮਰੇ ਦੀਂਦਾ ਨਹੀਂ ਪਿਆ ਮੋਟਾ।
ਨਹੀਂ ਇੰਨਾ ਕੀ ਆ ਭਰਾ। ਲੱਗੇ ਕੁੜੀ ਟੈਟੂ ਬਣਾਏ ਬਾਹਾਂ ਦੇ ਵੀਰੜ ਵਾਲੇ, ਗੈਂਗਸਟਰ ਵਾਲੇ
ਮੋਟਾ ਯਾਰ ਟੈਟੂ ਇਹ ਕੁੜੀ ਆ, ਅੱਡ ਫੀਲਿੰਗ ਚੱਕੀ ਇਹ ਕੁੜੀ ਆ ਢਿੱਡ ਵਾਲੇ ਸਾਡੇ ਨੇ।
ਟੈਟੂ ਵਾਲੇ ਦਾ ਭੈਣ ਚਿੱਬ ਕੱਢ ਕੰਮ ਹੀ ਹੈ ਤੇ
ਹਾਏ ਓਏ ਰੱਬਾ, ਮੈਂ ਸੌਂ ਲਗਾ ਜਾ ਹਾਸਾ ਹੀ ਆ ਤੇਰੇ ਨੂੰ ਵੇਖ ਕੇ, ਮੈਨੂੰ ਹਾਸਾ ਹੀ ਆ ਤੇਰਾ ਵੇਖ ਕੇ, ਤਰਸ ਵੀ ਆ ਰਿਹਾ ਮੈਨੂੰ।
ਹੈਂ। ਤਰਸ ਹੀ ਕਰਨਾ, ਤਰਸ ਹੀ ਕਰਨਾ ਭਰਾ।
ਕੁੜੀ ਆ ਸਾਰਾ ਹੀ ਗਿੱਲਾ ਕਰੀ ਫਿਰਦਾ ਕੁੜਤਾ।
ਆਵੇ ਸਕਾ ਲੈਣਾ ਆਪਾਂ, ਵੇਖਤਾ ਸੀ ਐ ਨਿੱਕੇ ਹੁੰਦੇ ਵਰਦੀ ਸੁਕਾਈ ਦੀ ਹੁੰਦੀ ਸੀ ਭਰਾਵਾ ਸਕੂਲ ਜਾਣ ਲੱਗੇ।
ਸਲਾਬੀ ਹੁੰਦੀ ਸੀ ਆਲਾ ਜਿਹੜਾ।
ਹਾਂ, ਉਹ ਸਲਾਬੀ ਨੂੰ ਦੇ ਪ੍ਰੈਸ ਦੇ ਪ੍ਰੈਸ।
ਉਹਦਾ ਚੇਤਾ ਹੀ ਪਾ ਜਿਹੜਾ ਮੱਕੜੀ ਵਾਲਾ ਡਿਜ਼ਾਈਨ ਜਿਹਾ ਪਾਉਂਦੇ ਹੁੰਦੇ ਸੀ ਮਗਰ ਸ਼ਰਟਾਂ ਦੇ।
ਡਿਜ਼ਾਈਨ ਤਾਂ ਠੀਕ ਆ। ਮੈਨੂੰ ਮੈਂ ਕੀ ਬੋਲਾਂ ਤੈਨੂੰ ਹੁਣ, ਮੈਂ ਕੀ ਬੋਲਾਂ ਜਾਵੇ।
ਵੀ ਬਸ ਹਾਲਾਤਾਂ ਤੇ ਤੁਸੀਂ ਮੇਰੇ ਤੇ ਤਰਸ ਖਾ ਸਕਦੇ ਵੀਰ ਜੀ, ਹੋਰ ਕੁਛ ਨਹੀਂ ਬਸ।
ਸਤਿ ਸ੍ਰੀ ਅਕਾਲ। ਚੱਲ ਆਇਆ ਮੋਟੇ, ਲੇਟ ਬਹੁਤ ਗਿਆ, ਉਦੋਂ ਫਲਾਈਟ ਉਤਰ ਜਾਣੀ ਆ।
ਚਲੋ ਚਲੋ।
Sanover Bal ਤੇ ਰਹਿੰਦੀਆਂ ਗੱਲਾਂ ਅਸੀਂ ਇਸ ਵਲੌਗ ਤੇ ਸ਼ੇਅਰ ਕਰਨੀਆਂ ਹੁੰਦੀਆਂ ਨਾ, ਜਾਂਦੇ ਜਾਂਦੇ ਸਪੀਡ ਜਿੱਦਾਂ
ਹੈਂ
ਪਹਿਲਾਂ ਉਹ
ਯਾ ਸੱਚੀ
ਓਵਰ ਬਹੁਤ ਚਲਾਉਂਦੇ ਆ।
ਭਰਜਾਈ ਦਾ ਉਹਨੂੰ ਵੇਲਾ ਘਰ ਦੀ ਨੂੰ ਯਕੀਨ ਦੀ ਉੱਠ ਕੇ ਨਹੀਂ ਸੀ ਚੱਲ ਗਿਆ ਏ।
ਹਾਂ, ਕੱਪੜੇ ਆ ਪ੍ਰੈਸ ਕੀਤੇ, ਪਤਾ ਉਹ ਕਲਿੱਪ ਲਾ ਦੀ ਸਨੈਪਚੈਟ ਵਾਲੀ।
ਪ੍ਰੈਸ ਕਾਹਦੇ ਕੀਤੇ ਲੋਕੀ ਪ੍ਰੈਸ ਦੇ ਵਾਦੇ ਹਾਲਾ ਬਾਲਟੀ ਡੋਲੀ ਫਿਰ ਕੁੱਟਦੇ ਨੇ।
ਇਹ ਕੁੜੇ ਡੋਲਤਾ ਇਹਨੇ ਤਾਂ ਡੋਲਤਾ, ਅਕਲ ਨਹੀਂ ਇਹੋ ਬੰਦਿਆਂ ਨੇ।
ਕੀ ਕਹਿੰਦੀ ਭਰਜਾਈ? ਕਹਿੰਦੀ ਯਕੀਨ ਨਹੀਂ ਮੈਂ ਤਾਂ ਉੱਠ ਗਿਆ ਨਾ ਇੰਨੀ ਛੇਤੀ।
ਇਹਨੇ ਪਹੁੰਚ ਗਏ ਕਿੱਥੇ ਪਹੁੰਚ
ਮਾਈ ਗॉड। ਤੇ ਦਿਨੋਂ ਦਿਨ ਜਿੱਦਾਂ ਹੁਣ ਤੁਹਾਨੂੰ ਪਤਾ ਵਿਆਹ ਨੇੜੇ ਆ ਰਿਹਾ।
ਹਾਂ ਅੰਮ੍ਰਿਤਸਰ
ਤੂੰ ਤਾਂ ਮੇਰੇ ਵਾਲੀ ਫੁੱਲ ਆਊਟ ਚੈੱਕ ਕਰਨਾ ਹੁੰਦਾ ਵਾਲਾ ਆ ਗਿਆ ਤੂੰ ਲਾਇਆ।
ਕਿਹੜਾ ਧੁੰਦਲਾ ਜਾਣੀ ਤੂੰ ਅੱਗੇ ਨਾ ਠੋਕਦੀ ਭਰਾਵਾ, ਤੂੰ ਵੀ ਹੱਥੇ ਖਾ ਲੈ ਤੂੰ।
ਮੈਂ ਅੱਗੇ ਕੱਟ ਠੋਕਣੀ ਆ, ਖਾਲੀ ਰੋਡ ਆ, ਅੱਗੇ ਲੇਟ ਹੋ ਗਿਆ ਮਾਮਾ।
ਚੱਲ ਤਰਨ ਤਾਰਨ ਦਾ ਆ ਗਿਆ ਆਪਾਂ ਨਾ। ਤਰਨ ਤਾਰਨ ਨੂੰ ਅੰਮ੍ਰਿਤਸਰ 25 ਕਿਲੋਮੀਟਰ, 25 ਤੋਂ 15 ਉਹ 50, ਮਤਲਬ 40 ਕਿਲੋਮੀਟਰ, 40 ਕਿਲੋਮੀਟਰ ਪਿਆ। ਤੇ ਭੈਣ ਹੋਣਾ ਦਾ ਫੋਨ ਆ ਚੁੱਕਾ ਆਲਰੇਡੀ, ਉਹ ਲੈਂਡ ਹੋ ਚੁੱਕੇ ਆ। ਤੇ ਕਿਉਂਕਿ ਉਹਨਾਂ ਨੂੰ ਚੈਕਿੰਗ ਚੁਕਿੰਗ ਕਰਦਿਆਂ ਤੇ ਉਹਨਾਂ ਨੂੰ ਟਾਈਮ ਕਾਫੀ ਲੱਗ ਜਾਣਾ ਆ, 45 ਮਿੰਟ ਲੱਗ ਜਾਣੇ ਆ।
ਘੰਟਾ ਨਹੀਂ ਲੱਗਣਾ ਯਾਰ, 45 ਮਿੰਟ ਲੱਗਣੇ ਵੱਧ ਤੋਂ ਉਹਨਾਂ ਨੂੰ।
ਤੇ ਬਾਕੀ ਬਲ ਸਾਹਿਬ ਤੁਹਾਨੂੰ ਨਾਲ ਦੀ ਨਾਲ ਗੱਲਾਂ
ਇਹ ਏਅਰਪੋਰਟ ਖਰਾਬ ਬਹੁਤ ਕਰਦੇ ਪਤਾ ਆ ਦੂਜੇ ਕਈਆਂ ਨੂੰ।
ਚੈਕਿੰਗ ਚੁਕਿੰਗ ਬਹੁਤ ਕਰਦੇ ਆ।
ਨਹੀਂ ਨਹੀਂ, ਜਿਵੇਂ ਇਹ ਤਾਂ ਆਸਟ੍ਰੇਲੀਆ ਡਾਇਰੈਕਟ ਫਲਾਈਟ ਆ ਰਹੀ ਨਾ, ਤੇ ਕੈਨੇਡਾ ਜਿਵੇਂ ਆਉਂਦੀ ਆ, ਵਿੱਚ ਸਟੇ ਹੋ ਗਿਆ, ਇਟਲੀ ਹੋ ਗਿਆ, ਸਿੰਗਾਪੁਰ, ਇੱਥੇ ਆਉਂਦਾ ਵਾ ਜਿਵੇਂ ਉਹਨਾਂ ਬਹੁਤ ਆਪਣੇ ਮੁੰਡੇ ਸੀਗੇ, ਉਹ ਆਇਆ ਬੈਗ ਦੱਸਿਆ ਮੋਟੇ ਉਦਣ
ਹੂੰ
ਆ ਬੈਗ ਰੱਖ ਲਿਆ।
ਬੈਗ ਰੱਖ ਲਿਆ ਵਿੱਚੋਂ ਘੜੀਆਂ ਉਹ ਪਾੜ ਕੇ ਜੇਬ ਕਿਵੇਂ ਕਹਿੰਦੇ ਕਿਵੇਂ ਪਾੜੀ ਉਹਨਾਂ ਵਿੱਚੋਂ ਉਹ ਹੁੰਦਾ ਜਾਲੀ ਲੱਗੀ ਨੀ ਜਿਹਦੇ ਵਿੱਚ, ਉਹ ਪਾੜ ਕੇ ਘੜੀਆਂ ਕੱਢ ਲਿਆ ਵਿੱਚੋਂ,
ਹੂੰ ਕਾਹਤੋਂ ਕਹਿੰਦੇ ਘੜੀਆਂ ਦੇਣੀਆਂ ਹੀ ਐ?
ਕੱਢ ਹੀ ਲਈਆਂ।
ਕਸਟਮ ਚੋਂ ਘੜੀਆਂ ਨਹੀਂ ਕੱਢਦੇ ਨਾ
ਉਹ ਨਹੀਂ, ਜਦੋਂ ਬੈਗ ਉਹ ਆਪ ਲੈ ਕੇ ਆਇਆ ਇਦਾਂ ਥੋੜੀ ਚੋਰੀ ਹੋ ਜਾਣਗੀਆਂ।
ਬੈਗ ਆਇਆ ਹੀ ਨਹੀਂ ਉਹਦਾ, ਬੈਗ ਹੀ ਉੱਥੇ ਆ ਰੱਖ ਲਿਆ ਉਹਨਾਂ ਨੇ।
ਅੱਛਾ, ਬੈਗ ਹੀ ਨਹੀਂ ਆਇਆ, ਗੱਲ ਮੁੱਕੀ।
ਉਸ ਤੋਂ ਕੀ ਪਤਾ ਕੀ ਚੱਕਰ, ਬਾਜੋ ਭੇਜਿਆ ਕਿ ਇਹਨੇ ਬੈਗ ਰਹਿ ਨਹੀਂ ਜਾਂਦੇ ਹੁੰਦੇ ਜਿਵੇਂ ਬਾਅਦ ਭੇਜਿਆ, ਬਾਅਦ ਘੜੀਆਂ ਕੱਢ ਲਈਆਂ ਵਿੱਚੋਂ, ਇਹ ਚੱਕਰ ਪਿਆ।
ਹਾਂ, ਦਿੱਤਾ ਕਿਉਂ ਨਹੀਂ ਉਹਨਾਂ ਨੇ? ਅੱਛਾ, ਉਹ ਕਈਆਂ ਦੇ ਉਹ ਕਹਿੰਦੇ ਹੁੰਦੇ ਘਰੇ ਪਹੁੰਚ ਜਾਂਦੇ ਹੁੰਦੇ ਨਾ, ਏਅਰਪੋਰਟ ਦੀ ਜ਼ਿੰਮੇਵਾਰੀ ਹੁੰਦੀ ਆ ਤੇ ਉਹ ਏਅਰਲਾਈਨ ਦੀ ਜ਼ਿੰਮੇਵਾਰੀ ਹੁੰਦੀ ਜਿਹੜੀ ਏਅਰਲਾਈਨ ਚ ਆਈ ਹੋਵੇ।
ਹਾਂ ਹਾਂ ਹਾਂ, ਉਹ ਉਹਨਾਂ ਨੇ ਕੱਢੀਆਂ।
ਗਲਤ ਗੱਲ ਆ, ਉਹ ਏਅਰਲਾਈਨ ਕਿਹੜੀ ਸੀਗੀ?
ਕਿਹੜੀ ਸੀ ਉਹਟੇ
ਭਰਾਵਾ, ਕਸਟਮ ਕੱਢਦੀ ਹੁੰਦੀ ਆ ਜਦੋਂ ਇਹੋ ਜਿਹੀ ਕੋਈ ਚੀਜ਼ ਡਿਟੈਕਟ ਹੋ ਜੇ ਉਹਨਾਂ ਨੂੰ। ਕਸਟਮ ਨੇ ਇਹੋ ਜਿਹਾ ਕਾ ਹੁੰਦਾ,
ਪਤਾ ਨਹੀਂ ਯਾਰ, ਖੱਟੀਆਂ ਕੜੀਆਂ ਹੁਣ ਇੰਨਾ ਪਤਾ ਯਾਰ।
ਬਾਕੀ ਤੁਸੀਂ ਆਪਦਾ ਰਿਵਿਊ ਦੱਸੋ ਕਿ ਕੀ ਪ੍ਰੋਬਲਮ ਆਉਂਦੀ ਹੁੰਦੀ ਏਅਰਪੋਰਟ ਤੇ, ਤੇ ਜਰੂਰ ਜਰੂਰ ਦੱਸੋ।
ਘੜੀਆਂ ਘੁੜੀਆਂ ਨਹੀਂ ਲੰਘਣ ਦਿੰਦੇ ਏਅਰਪੋਰਟ ਤੋਂ।
ਨਹੀਂ ਜਾਂਦੀਆਂ ਏਅਰਪੋਰਟ ਤੇ ਘੜੀਆਂ, ਆਪਾਂ ਪ੍ਰਮੋਸ਼ਨ ਨਹੀਂ ਕਰਦੇ ਰਹੇ। ਵਰਮਾ ਕਹਿੰਦਾ ਘੜੀਆਂ ਰੁਕ ਜਾਂਦੀਆਂ,
ਬ్రో ਬਾਹਰੋਂ ਲੈ ਕੇ ਆਉਂਦੇ ਆਪਾਂ ਲਿਆ ਸਕਦੇ ਘੜੀ
ਘੜੀਆਂ ਰੁਕ ਜਾਂਦੀਆਂ ਭਰਾਵਾ, ਨਹੀਂ ਲੰਘਣ ਦਿੰਦੇ ਕਸਟਮ ਵਾਲੇ।
ਉਹ ਬੈਗ 'ਚ ਸੀ ਨਾ।
ਪਾ ਕੇ ਲਿਆ ਸਕਦੇ ਬੰਦਾ ਗੁੱਟ ਤੇ।
ਹੈਗਾ ਕੋਈ ਸਿਸਟਮ
ਬਾਕੀ ਤੁਸੀਂ ਦੱਸਿਓ, ਸਾਨੂੰ ਨਹੀਂ ਨੌਲੇਜ, ਬਾਕੀ ਤੁਸੀਂ ਸਿਆਣੇ ਜੇ, ਤੁਸੀਂ ਦੱਸਿਓ।
ਪਤਾ ਨਹੀਂ ਬਈ ਆਪਾਂ ਨੂੰ ਨੌਲੇਜ ਹੈਗੀ, ਆਪਾਂ ਤਾਂ ਆਪਾਂ ਏਅਰਪੋਰਟ ਜਾ ਹੀ ਏਅਰਪੋਰਟ ਤੋਂ ਬੰਦੇ ਲੈ ਕੇ ਆ ਜਾਈਦਾ ਵਾਪਸ ਵਾਪਸ, ਆਪਣਾ ਡਰਾਈਵ ਵਾਲਾ ਕੰਮ ਹੀ ਸਾਡਾ ਤਾਂ
ਹਾਂ, ਆ ਸਾਡਾ ਤੇ ਕੰਮ ਜਾਣਾ ਤੇ ਆਉਣਾ, ਕੋਈ ਪਤਾ ਨਹੀਂ
ਏਅਰਪੋਰਟ ਤੇ।
ਸਾਨੂੰ ਇਹ ਲੱਗੇ ਆ ਅੰਮ੍ਰਿਤਸਰ, ਇੱਥੇ ਹੀ ਮਿੰਟੋ ਮਿੰਟੀ
ਸਾਨੂੰ ਕਦੋਂ ਕੋਈ ਲੈ ਕੇ ਜਾਵੇ।
ਨਹੀਂ ਆਸਟ੍ਰੇਲੀਆ ਵਾਲੇ ਨੂੰ ਫਾਇਦਾ ਇੱਥੇ, ਆਸਟ੍ਰੇਲੀਆ ਵਾਲੇ ਨੂੰ ਫਾਇਦਾ
ਤਿਆਰ ਹੋ ਕੇ ਨਿਕਲ ਜੀਦਾ।
ਨਹੀਂ, ਕੈਨੇਡਾ ਦੀ ਵੀ ਇੱਥੇ ਉਤਰਨਾ, ਉੱਥੋਂ ਦਿੱਲੀ ਤੋਂ ਸਿੱਧਾ ਇੱਥੇ ਆ ਜਾ, ਨਜ਼ਾਰਾ ਪੰਜਾਬ ਦੇ ਵਿੱਚ। ਇੱਕ ਤਾਂ ਘੰਟੇ ਦੇ ਵਿੱਚ ਅੰਮ੍ਰਿਤਸਰੋਂ ਹਰ ਕਿਤੇ ਪੰਜਾਬ 'ਚ ਜਾਇਆ ਜਾ ਸਕਦਾ, ਘੰਟਾ ਸਵਾ ਦੇ ਵਿੱਚ। ਦਿੱਲੀੋਂ 7 ਤੋਂ 8 ਘੰਟੇ ਬੰਦਾ ਹੀ ਥੱਕ ਜਾਂਦਾ।
ਉਹ ਬਈ ਇੱਥੇ ਤੰਗ ਬਹੁਤ ਕਰਦੇ ਆ।
ਨਹੀਂ ਤੰਗ ਚਲੋ ਜਿਹੜੇ ਸਹੀ ਆ ਮੰਨੀ ਹੋਣਾ ਨੇ।
ਦਿੱਲੀ ਦਾ ਡਾਇਰੈਕਟ ਹੋਇਆ ਪਿਆ ਹੁਣ ਤਾਂ, ਸਕੈਨ ਕਰੋ ਸਿੱਧਾ, ਕੋਈ ਲੋੜ ਨਹੀਂ ਲਾਈਨ 'ਚ ਲੱਗਣ ਦੀ ਲੋੜ ਹੀ ਨਹੀਂ ਉੱਥੇ ਹੁਣ, ਸਿੱਧਾ ਸਕੈਨ ਵਾਲਾ ਕੰਮ ਕਰਤਾ ਉਹਨਾਂ ਨੇ। ਜਿਵੇਂ ਬਾਹਰ ਏਅਰਪੋਰਟ ਦੂਜਿਆਂ ਤੇ ਸਿੱਧਾ ਹੀ ਕਰਤਾ ਉਹਨਾਂ ਨੇ ਹੁਣ। ਬਾਕੀ ਬਾਹਲਾ ਨੌਲੇਜ ਹੈ ਨਹੀਂ, ਜਿਵੇਂ ਮੈਂ ਕਿਹਾ ਡਬਲੂ ਕੋ ਚਲਾ ਦਿੱਤਾ ਸੀ ਮੈਂ।
ਹਾਂਜੀ।
ਸਤਿ ਸ਼੍ਰੀ ਅਕਾਲ।
ਕਾਕਾ, ਜੇ ਇਸ ਹਿਸਾਬ ਨਾਲ ਆਪਣੀ ਸਪੀਡ ਆ ਨਾ, ਉਹ ਗੱਲ ਸੱਚ ਹੋਈ ਨਹੀਂ, ਜਾਣਾ ਕਾਰਾਂ ਤੇ ਤੇ ਆਉਣਾ ਅਖਬਾਰਾਂ ਤੇ।
ਇਹ ਕੁੜੀ ਆ ਗੱਡੀ ਐ ਚਲਾਉਂਦਾ ਜਿਵੇਂ ਲਾਈਫ ਪਾਲਿਸੀ ਵਾਲੇ ਬੀਮੇ ਕਰਾਏ ਹੁੰਦੇ ਆ।
ਸਹੀ ਗੱਲ, ਇਹਨੂੰ ਹੌਲੀ ਚਲਾ ਲਾ।
ਮੇਰਾ ਵੀਰ।
ਲੋਕਾਂ ਦੀਆਂ ਗੱਡੀਆਂ 130 ਤੋਂ ਤੇ ਕੰਬਣ ਲੱਗਦੀਆਂ, ਇਹ 100 ਤੇ ਕੰਬੀ ਜਾਂਦੀ ਆ, ਵੇਖ ਲੈ।
ਉਹ ਅਲਾਈਨਮੈਂਟ ਹੋਣ ਵਾਲੀ ਤਾਂ ਕਰਕੇ ਜਿਹੜੀ ਕੰਮ ਦੀ ਆ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਬਹਿ ਜਾ।
ਆਹ ਹਰਾ ਬੈਗ ਕੱਪੜਿਆਂ ਵਾਲਾ ਹੀ।
ਭਾਜੀ, ਸਮਾਨ ਬਾਹਲਾ ਲੈ ਆਉਂਦੇ ਤੇ ਬੰਦੇ ਬਹਿੰਦੇ ਨਹੀਂ ਪਏ। ਕੋ ਫੇਰ ਹੁਣ ਤੁਸੀਂ ਕੁਛ ਇਹ ਆ ਹੈਗੀ ਵਿੱਚ ਆਵੇ ਓਏ। ਚਲੋ ਜੀ, ਚਲਿਏ।
ਬਲਕਰਨ ਨਹੀਂ ਆਊਗਾ।
ਸਿੱਧਾ ਹੀ।
ਬਲਕਰਨ ਆਉਣਾ ਹੈਗਾ ਤੂੰ ਅੱਜ ਭੀੜ ਏਅਰਪੋਰਟ ਜ਼ਿਆਦਾ ਹੀ ਭੀੜ ਹੋਣ ਲੱਗ ਪਈ ਹੁਣ।
ਬਹੁਤ ਜ਼ਿਆਦਾ। ਓ ਮਾਈ ਗੋਡ, ਇੰਨਾ ਸਾਨੂੰ ਤੰਗ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੱਢਦਾ ਹੀ ਕਲਿੱਪ ਲਿਆਉਣਾ।
ਫੋਨ ਹੀ ਨਹੀਂ ਚੱਕਿਆ ਜਾਂਦਾ।
ਟਰਾਲੀ ਭਾਈ,
ਸੰਦੀਪ ਵੀ ਲਾਈ ਜਾਂਦੀ, ਮੇਰੇ ਤੋਂ ਕਿਸੇ ਦਾ ਫੋਨ ਹੀ ਨਹੀਂ ਚੱਕਿਆ ਜਾਂਦਾ, ਨੈਟਵਰਕ ਹੀ ਨਹੀਂ ਚੱਲਦਾ ਪਿਆ।
ਸਹੀ ਬੈਠਾ।
ਮੇਰਾ ਕਿਹੜਾ ਜੱਸੇ
ਸਹੀ ਬੈਠਾ।
ਮੈਂ ਸਹੀ ਬੈਠਾ ਮੈਂ।
ਲੱਗਦਾ ਨਹੀਂ ਸਹੀ ਬੈਠਾ।
ਸਿਮ ਚਲਾਉਂਦਾ ਤੇਰੇ ਵਾਲਾ ਭਾਜੀ।
ਉਹ ਤੇਰੇ ਭਾ ਉਹ ਤਾਂ ਜਗਦੀਪ ਦੇ ਕੋਲ ਚੱਲਦਾ ਉਹਦੇ ਤੇ ਨਾ ਤਾਂ ਕੋਈ WhatsApp ਚੱਲਦਾ ਨਾ।
ਲਓ, ਫਾਈਨਲੀ ਪਹੁੰਚ ਚੁੱਕੇ। ਲਓ ਵੀ, ਭੁੱਖ ਲੱਗ ਗਈ।
ਆਹ ਖੋਸਾ ਪਰਿਵਾਰ ਜਾ ਕੇ ਬਹਿ ਗਏ।
ਇਹ ਉਹ ਜਾਂਦੇ ਹੀ ਖਾ ਕੇ ਸਭ ਨੇਰੀਆਂ ਖਾ ਕੇ, ਉਹ ਜਾਂਦੇ ਹੀ ਕੌਫੀਆਂ ਪੀ ਕੇ। ਮੋਟਾ ਤੂੰ ਯਾਰ ਸਭ ਤੋਂ ਪਹਿਲਾਂ ਖਾਣਾ ਚ ਲੇਟ ਕਿਵੇਂ ਹੋ ਗਿਆ? ਤੇ ਖੰਡ ਘੋਲਣ ਤੇ ਹੀ।
ਮੈਨੂੰ ਖੰਡ ਘੋਲਣ ਦੇ।
ਮੋਟੇ ਜਿਹਾ ਖੰਡ ਦਾ ਜੋ ਨਹੀਂ ਪੂਰਾ ਨਹੀਂ ਹੋਇਆ ਹੈਗੇ ਵਿੱਚ ਨਾ ਇਹ।
ਉਧਰ ਮਾਝਾ ਕਾਲਜ।
ਇੱਥੇ ਮਾਝਾ ਕਾਲਜ। ਲਓ ਜੀ, ਮਾਝੇ ਸ਼ਹਿਰ ਦੀ ਧਰਤੀ ਤੇ ਤਰਨ ਤਾਰਨ ਗੇਟ। ਚੱਕ ਦੋ ਗਰੀਬੀ ਲਾਲ ਲਾਲ ਕਰਾ ਦੋ ਓਕੇ ਰਿਪੋਰਟ। ਬਾਕੀ ਚੱਲੇ ਘਰਾਂ ਨੂੰ, ਏਅਰਪੋਰਟ ਤੋਂ ਆ ਗਏ ਅਸੀਂ। ਸੋ ਵਲੌਗ ਅੱਧਾ ਅਸੀਂ ਦੂਜੇ ਚੈਨਲ ਤੇ ਬਣਾਇਆ, ਅੱਧਾ ਇੱਥੇ। ਜਿਹੜੀਆਂ ਅਸੀਂ ਕਲਿੱਪਾਂ ਨਾ ਮਿਸ ਨਹੀਂ ਹੋਣ ਦਿੰਦੇ ਕਿ ਫਿਰ ਇੱਕ ਚੈਨਲ ਵਲੌਗ ਵੱਡਾ ਵਾਲਾ ਪੈ ਜਾਂਦਾ।
ਜਿਹੜੀਆਂ ਕੋਈ ਮਤਲਬ ਕਈ ਚੀਜ਼ਾਂ ਮਿਸ ਰਹਿ ਜਾਣ,
ਉਹ ਫਿਰ ਇੱਧਰ ਪਾ ਦਿੰਦੇ ਆ। ਬਾਕੀ ਅੱਗੇ ਤਾਂ ਜਿਵੇਂ ਬਲੂ ਪਾਈ ਨਹੀਂ ਪੀਣਾ ਵਾ।
ਦੋ ਲਿਆਉਣੀਆਂ ਸੀ ਵੀਰ।
ਤੂੰ ਅੱਗੇ ਹੀ ਪੀਣਾ ਜਿਵੇਂ।
ਤੂੰ ਕਹਣਾ ਤੂੰ ਘਰੋਂ ਤੇ ਨਾਰਮਲ ਨਹੀਂ ਮਿਲਦਾ ਪਾਣੀ।
ਇੱਥੇ ਇਹ ਭਾਲਦਾ।
ਹਾਂ।
ਤੇ ਸੋ ਹੁਣ ਅੱਧੀਆਂ ਕਲਿੱਪਾਂ ਡੇ ਵਲੌਗ ਤੇ ਤੇ ਅੱਧੇ ਅੱਧੇ ਦੂਜੇ ਵਲੌਗ 'ਚ ਹੁੰਦੀਆਂ। ਇਹ ਮਿਸ ਨਹੀਂ ਕਰਦੇ ਵਲੌਗ ਦੇ ਕਲਿੱਪਾਂ ਨਾ।
ਪੀਲਾ ਹੁਣ ਜਾਣ ਕੇ ਯਾਰ, ਉਹ 3 ਘੰਟੇ ਦਿੱਤੇ ਯਾਰ ਉਹਨਾਂ ਨੇ, ਫਿਰ ਤੂੰ ਜਾਣ ਕੇ ਲੇਟ ਕਰਦਾ।
ਕਿੰਨਾ ਨੇ? ਮੋਟੇ ਨੂੰ ਦਿਵਾਲੇ ਹੋ ਹੀ ਜਾਂਦਾ ਕੋਈ ਨਾ ਕੋਈ ਮੋਟੇ ਵਿਚਾਰੇ ਦੇ।
ਆ ਬੁੱਢਾ ਖੜਾ ਸਾਡਾ ਸਾਹਮਣੇ।
ਇੱਦੇ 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 ਅੱਗੇ ਬਲੂ ਪਾਈ ਨਹੀਂ ਪੀਣਾ, ਅੱਗੇ ਜਿਵੇਂ ਇਹ ਪਾਣੀ ਪੀਣਾ ਤੂੰ।
ਮੈਂ ਤਾਂ ਪੀ ਲੈਣਾ ਕਦੇ ਕਦੇ।
ਇਹਨੂੰ ਤਾਂ ਵਿਚਾਰੇ ਇਹ ਵੀ ਨਹੀਂ ਮਿਲਦਾਗਾ। ਚਲੋ ਯਾਰ, ਚੱਕੋ।
ਮੋਟਰ ਸਰੋਵਰ ਉੱਤਰ ਕੱਚੇ ਹੋ ਗਏ ਵਾ।
ਮੈਂ ਨਹੀਂ ਜਾਂਦਾ।
ਰਿਸ਼ਤੇਦਾਰ ਬਾਬਾ।
ਜਾ।
ਸਰੋਵਰ ਵੀ ਆ ਦੇ।
ਇੱਧਰ ਬਣਾਉਂਦਾ। ਚੱਲ ਤੂੰ ਵੀ ਜਾ ਗੁੱਗੂ।
ਮੈਂ ਗੱਡੀ ਬੈਕ ਕਰ ਲਈ ਆ।
ਜਾ, ਸ਼ਰਮ ਦਾ ਮਾਰਾ ਜਾਂਦਾ ਨਹੀਂ, ਕਹਿੰਦਾ ਰਿਸ਼ਤੇਦਾਰ ਨੂੰ ਮੈਂ ਨਹੀਂ ਮਿਲਣਾ। ਮੋਟਰ ਸੇਠ ਜਾ ਜਾਂਦਾ ਹੀ। ਲਓ ਜੀ ਭਾਈ।
ਇਹਨੇ ਕੈਮਰਾ ਹੀ ਬੰਦ ਕਰਤਾ ਇਹਨੇ ਗੁੱਸੇ ਨੇ।
ਮੋਟਾ ਮੋਟਾ ਵੇਖੀ ਪੈਰੀ ਹੱਥ ਕਿਵੇਂ ਲਾਉਂਦਾ ਜਾਂਦਾ। ਬਾਬੂ ਰਿਸ਼ਤੇਦਾਰ ਵਾਲੇ ਬਹਿ ਕੇ ਕਰ ਲਾ ਗੱਡੀ। ਮੋਟਾ ਬਾਪੂ ਨੂੰ ਹੱਥ ਬੁਲਾਈ ਜਾਂਦਾ।
ਨਹੀਂ ਨਹੀਂ, ਆ ਜਾ, ਆਪਾਂ ਵੀ ਉਤਰ ਗਏ, ਖੱਚ ਨਾ ਹੋ।
ਚੱਲ ਚੱਲ, ਆਪਾਂ ਜਾ ਮਿਲਣਾ ਰਿਸ਼ਤੇਦਾਰਾਂ ਨੂੰ। ਤੂੰ ਗੱਡੀ ਕਿੱਥੇ ਲਈ ਜਾਣ ਲੱਗੇ ਨੇ ਇੱਥੇ?
ਲੱਗਣ ਆਉਣ ਲੱਗਾ।
ਲਓ, ਟੈਂਟ ਟੁੰਟ ਲੱਗ ਗਿਆ ਹੈ। ਇਹ ਟੈਂਟ ਲਾਉਂਦੇ ਪਏ, ਲਾਉਂਦੇ ਪਏ ਆ।
ਲਾਉਂਦੇ ਵੇ ਜੇ।
ਕਿਉਂ?
ਹੈ?
ਲਾ ਰਹੇ ਤੇ ਲਾ ਰਹੇ।
ਲਾਉਂਦਾ ਸਾਲਿਆ ਨਾ ਘੋੜ।
ਭੁੱਖ ਪਾ ਲਈ। ਵਾਹ ਜੀ ਵਾਹ, ਵਾਹ ਜੀ ਵਾਹ, ਪਕੌੜੇ ਪਕੌੜੇ ਕੀਤਾ ਵਾ ਕੰਮ। ਮੋਟਾ ਜੀ ਆਇਓ, ਕੰਮ ਪਕੌੜੇ ਪਕੌੜੇ ਹੋਇਆ ਪਿਆ। ਵਾਹ ਜੀ ਵਾਹ, ਵਾਹ ਜੀ ਵਾਹ, ਪਕੌੜੇ, ਵਾਹ ਜੀ ਵਾਹ, ਮਸਿੱਲਾ ਆ ਗਈਆਂ, ਵਾਹ ਜੀ ਵਾਹ।
ਸਾਨੂੰ ਵੇਖ ਕੇ ਚਾਅ ਚੜਦਾ ਨਾ ਤੁਹਾਨੂੰ?
ਚਾਅ ਚੜਦਾ ਪੂਰਾ ਹੋ ਗਏ, ਪਕੌੜੇ ਖਾਣੇ ਪਕੌੜੇ।
ਓਏ ਬੱਲੇ, ਠੀਕ।
ਬੱਲੇ ਬੱਲੇ ਯੂਵੀ, ਠੀਕ ਹੈ, ਕੱਢ ਲਓ। ਹਾਂ, ਬ੍ਰੈਡ ਖਾਣੇ ਪਨੀਰ ਵਾਲੇ ਕਿਹੜੇ ਖਾਣੇ ਆ?
ਕਾਇਮ ਹੋ ਜਾਓ, ਕਾਇਮ ਹੋ ਜਾਓ। ਸਤਿ ਸ਼੍ਰੀ ਅਕਾਲ। ਮੰਮੀ ਨੇ ਸਾਰਾ ਪਿੰਡ ਸੱਦਾ ਦੇਦਾ।
ਤੂੰ ਟਾਈਮ ਨਾਲ ਹੀ। ਇਹ ਸਾਡੇ ਵਿਆਹ ਵਾਲੇ ਹਲਵਾਈ ਸਾਡੇ ਜੋ ਤੁਹਾਨੂੰ ਇਹਨੇ ਇਹਦਾ ਕੰਮ ਹੀ ਇਹ ਆ, ਹੋਰ ਕੰਮ ਹੀ ਨਹੀਂ ਕੋਈ ਆ। ਇਹਨੂੰ ਦੇ ਦੇ ਸਾਰੇ ਹੀ ਆ, ਚੱਕ ਦੇ ਗਰੀਬ ਦੀ। ਲੈ ਵੀ ਕਰ ਚੱਕ ਪਕੌੜੇ।
ਟੇਸਟ ਕਰ ਲਾ।
ਕਰੋ ਕਰੋ ਕਰੋ। ਕੱਚੇ ਨੇ ਪੱਕੇ ਆਏ? ਕੱਚੇ ਪਨੀਰ ਦੀ ਲੋੜ।
ਥੋੜੇ ਜੇ ਆਈਏ, ਥੋੜੇ ਜੇ ਠੀਕ ਹੈ, ਕਰਦੇ ਪੱਕੇ।
ਪਕੌੜਾ ਗਰਮ ਆ ਯਾਰ। ਹੋਰ ਜੀ ਕੀ ਹਾਲ ਚਾਲ ਨੇ? ਠੀਕ ਠਾਕ?
ਹਾਂਜੀ, ਵਧੀਆ ਵਧੀਆ।
ਮੂੰਹ 'ਚ ਪਕੌੜਾ ਸਿੱਧਾ ਹੀ ਸਾਹਮਣੇ। ਗਰਮ ਹੀ ਪਕੌੜਾ।
ਆ ਗਿਆ ਮੈਂ। ਤੁਹਾਨੂੰ ਟੇਸਟ ਕਰਦੇ ਸੀ ਰੋਟੀ ਹੁਣ ਆ ਜਾਓ ਭਾਈ। ਬੈਂਚ ਫੇਰ ਕੱਲ ਨੂੰ ਲਿਆਉਣੇ ਪੈਣੇ ਆ। ਭੈਣ ਕੱਲ ਛੱਡ ਗਿਆ।
ਉਹ ਤੂੰ ਕੱਲ ਛੱਡ ਕੇ ਆਇਆ
ਘਰੇ ਤੋਂ ਹੁੰਦੇ।
ਚੱਲ ਸਨੈਪਚੈਟ।
ਫੇਰ ਕੱਲ ਛੱਡਿਆ, ਲੋੜ ਹੀ ਨਹੀਂ ਫਿਰ ਛੱਡ
ਅੱਜ ਭੈਣ ਘਰੇ ਆ, ਕੱਲ ਨੂੰ ਆਪਣੇ ਘਰੇ ਆ ਇਹਨਾਂ ਨੇ ਫੇਰ।
ਬੇਫਿਕਰ ਰਹੀ।
ਕੌਣ ਬਿੱਟੂ?
ਬਿੱਟੂ ਹਲਵਾਈ,
ਇੱਕ ਬਿੱਟੂ ਦੁਕਾਨ ਮਸ਼ਹੂਰ ਸੀ ਹਲਵਾਈ।
ਬਿੱਟੂ ਹਲਵਾਈ ਸਾਡਾ ਏ।
ਹਾਂ, ਆ ਵੀਰ ਵੀ ਆਊਗਾ।
ਠੀਕ ਆ, ਲਓ ਜੀ ਪਕੌੜੇ ਪੂਰੇ। ਬਸ ਕੱਲ ਨੂੰ ਆਪਣੇ ਘਰੇ ਭੈਣ ਦੇ ਪ੍ਰੋਗਰਾਮ ਨੇ, ਕੱਲ ਨੂੰ ਪਹੁੰਚ ਜਾਣਾ ਇਹਨਾਂ ਨੇ ਤੇ ਓਕੇ ਰਿਪੋਰਟ ਹੋ ਜਾਣੀ।
ਇਹਦੇ ਵੇਖੇ ਹੋਏ ਤੁਸੀਂ ਸਾਰੇ ਪਕੌੜੇ ਚੈੱਕ ਕਰ ਸਕਦੇ ਫਰੈਂਡਸ, ਖਾ ਸਕਦੇ ਤੁਸੀਂ।
ਪਕੌੜੇ ਖਾ ਕੇ ਵੇਖੋ ਫਰੈਂਡਸ, ਆਜੋ ਪਕੌੜੇ ਖਾ ਲਓ ਫਰੈਂਡਸ,
ਆ ਲਓ ਮੂੰਹ ਅੱਡੋ।
ਆਜੋ ਫਰੈਂਡ। ਓ ਵਾਹ, ਪਨੀਰ ਵਾਲਾ ਪਕੌੜਾ, ਵਾਹ, ਚੱਕ ਲਓ ਗਰੀਬੀ।
ਓ thank you.
ਓ very good, thank you, very good. ਦੂਰ ਲੈ ਲੈਣਾ।
ਆ ਕਿਹਦਾ ਫੋਨ ਆ?
ਪਿਆਰ ਬਹੁਤ ਹੈ। ਬੱਲੇ ਬੱਲੇ ਬੱਲੇ, ਆ ਹੁੰਦਾ ਪਿਆਰ ਨਾਲ। ਜੇ ਹਰੀ ਚਟਨੀ ਵੀ ਤੇਰੇ ਬਾਹਲਾ ਪਿਆਰ ਆਜੂਗਾ, ਥੋੜਾ ਪਿਆਰ ਵੱਧ ਆਜੂ।
ਹਰੀ ਚਟਨੀ ਬਣਾਉਣ ਵਾਲੀ ਆ।
ਬਣਾਉਣ ਵਾਲੀ ਆ, ਚੱਲ ਵਾਧੂ ਪਿਆਰ ਫਿਰ ਵੀ ਤੇਰੇ ਤੇ। ਚੱਲ ਕੱਢ ਦੇ ਸਾਰਾ ਸਮਾਨ, ਚੱਕ ਦੇ ਹੁਣ।
ਲੈ ਮੈਂ ਚੱਕਾਂ ਤੇ ਤੈਨੂੰ ਕਾਹਦੇ ਲਈ ਨਾਲ ਲੈ ਕੇ ਆਂਦਾ ਮੈਂ?
ਤੇ ਮੈਂ ਹੁਣ ਕੈਮਰਾ ਫੜਨਾ ਵਾ।
ਲੈ,
ਆਹ ਫੜ ਲਾ, ਹੌਲੀ ਚੀਜ਼ ਫੜ ਲਾ, ਭਾਰੇ ਮੈਂ ਚੱਕ ਲੈਣਾ। ਬੈਗ ਭਾਰੇ ਕਿਹੜਾ ਥੋੜੇ ਆ। ਉਹ ਬੱਲੇ ਬੱਲੇ,
ਦੋਵੇਂ ਟੇਚੀ ਤੂੰ ਲੈ ਆਈ। ਹਾਏ ਵੇ, ਉਹ ਕੀ ਮਾਰਿਆ ਚਲਾ ਕੇ ਵੇ।
ਦੋਵੇਂ ਟੈਚੀ ਵੇਖੀ।
ਉਹਨੇ ਉਹ ਵੀ ਲਿਆਂਦਾ ਵਾ।
ਨਹੀਂ ਨਹੀਂ, ਉਹ ਚ ਨਹੀਂ, ਉਹ ਹੋਰ ਆ, ਉਹ ਚੈੱਕ ਕਰ ਲਿਆ ਸੀ।
ਹੈਂ?
ਉਹ ਤੂੰ ਭਾਂਦੇ ਭਾਂਦੇ ਬੋਤਲ ਵੇਖੀ, ਮੈਨੂੰ ਕਹਿੰਦੀ ਸੀ।
ਇਹ ਫਿਰ ਰਹਿਣ ਦਿੰਨੇ ਵਿੱਚ ਆਪਣੀ ਗੱਡੀ 'ਚ ਹੀ। ਉੱਥੇ ਕੱਢ ਲਾਂਗੇ ਨੂਰਪੁਰ ਹਨਾ ਬੱਸ ਤੋਂ।
ਆਹੋ, ਟੈਚੀ ਲੈ ਜਾਣੇ ਦੋਵੇਂ।
ਹਾਂ, ਟੇਚੀ ਟੇਚੀ ਚਾਹੀਦੇ ਆ।
ਇੱਕ ਅੱਧਾ ਬੰਦਾ ਹੋਰ ਸੱਦ ਲੈਣਾ ਸੀ, ਬੰਦਾ ਇੱਕ ਅੱਧਾ ਹੋਰ ਸੱਦ ਲੈਣਾ ਸੀ।
ਇਹ ਰੇੜ ਪਣਗੇ।
ਰੇਟ ਤਾਂ ਪੈਣੇ, ਪਰ ਟਾਇਰ ਖਰਾਬ ਹੋ ਜਾਣੇ ਇਹਦੇ, ਆਫ ਰੋਡਿੰਗ ਵਾਲੇ ਟਾਇਰ ਨਹੀਂ ਗਏ। ਚੱਲ ਰੇਟ ਕੇ ਲੈ ਜਾ ਫਿਰ।
ਅੱਗੂ ਬਾਰੀ ਬੰਦ ਕਰ। ਆ ਵੀ ਵੀਰ ਆ ਗਏ। ਉਹ ਟੇਚੀ ਰੇੜ ਲੈ।
ਉਹ ਬੈਗ ਰਹਿ ਗਿਆ ਵਿਚਾਲੇ, ਆਹ ਲੈ ਜਾਓ, ਮੈਂ ਬੈਗ ਲੈ ਆਉਂਦਾ। ਆਹ ਲੈ ਜਾਓ ਪਾਪੂ ਵੀਰ ਜੀ, ਲੈ ਜਾਓ ਜੀ।
ਠੀਕ ਹੈ ਜੀ, ਠੀਕ।
ਠੀਕ ਆ ਜੀ, ਓਕੇ ਜੀ। ਫਲਾਈਟ ਚੱਲੇ ਆ, ਜਾਂਦੇ ਫਲਾਈਟ ਨੂੰ। ਹਾਂ ਬਾਈ, ਕਰ ਦੋ ਓਕੇ ਰੋ ਟੈਂਟ ਵਾਲੀ। ਬਸ ਆਪਣੇ ਪਿੰਡ ਵੀ ਤਿਆਰੀ ਖਿੱਚ ਦੇਣੀ।
ਬਹੁਤ ਬਹੁਤ ਗਲਤ ਬੰਦਾ ਏ।
ਜੱਟ ਨਾ। ਹਾਂਜੀ।
ਸੋ
ਕਹਿੰਦੇ ਭਾਜੀ ਉਹਨਾਂ ਨੇ ਇੱਥੇ ਤੁਰਦੇ ਫਿਰਦੇ ਆ ਸਾਨੂੰ ਇੱਕ।
ਤੇ ਲਓ ਜੀ ਮਿੱਤਰੋ, ਲਓ ਬਈ ਟੈਂਟ ਲੱਗ ਗਿਆ, ਕਹਿੰਦੇ ਬਸ ਤਿਆਰੀ ਆ। ਤੇ ਵਾਹ ਜੀ ਵਾਹ, ਗੇਟ ਗੁੱਟ ਬਣ ਗਿਆ, ਕਹਿੰਦੇ ਓਕੇ ਰੋਡ ਤਿਆਰੀ ਹੋ ਗਈ ਫੁੱਲ ਟੈਂਟ ਟੁੰਟ ਦੀ।
ਹਾਂਜੀ ਮੇਰੇ ਵੀਰੋ, ਮਹੂਰਤ ਅੱਜ ਰਾਤ ਨੂੰ ਕੀਤਾ ਜਾਏਗਾ ਵਾ।
ਹਾਂ ਲੈ ਜੂ ਵੀ ਕੱਢ ਸਮਾਨ ਹੁੰਦੇ ਪਿੱਛੇ ਬੈਗ ਪਿਆ ਫੜਾ ਦੇ।
ਕਿਹੜਾ ਸਮਾਨ ਕੱਢਦੇ ਨੇ?
ਸੋ ਲਓ ਵੀ ਮਿੱਤਰੋ, ਅਸੀਂ ਚੱਲੇ ਮਾੜਾ ਕੰਮ ਕਰਨ, ਵਿਆਹ ਵਾਲੇ ਕੰਮ ਕਰ ਲਈਏ। ਤੇ ਭਾਜੀ ਘਰੇ ਪਾਠ ਆ ਸਵੇਰੇ, ਫਿਰ ਇੱਧਰ ਆਉਣਾ ਸੀ।
ਆਹੋ,
ਸੋ ਭੈਣ ਤੇ ਭਾਈ ਛੱਡਤਾ, ਹੁਣ ਅਸੀਂ ਚੱਲੇ ਆ।
ਯੈਸ।
ਡਿਊਟੀ ਫ੍ਰੀ ਵਾਲਾ ਬੈਗ ਫੜਾਓ ਤੇ ਸੋ ਚੱਲੀਏ।
ਵਿਖਾਈ ਨਾ ਡਿਊਟੀ ਫ੍ਰੀ ਵਾਲਾ
ਚੱਲ ਵੀ ਖੋਲ ਪਟਾਰੀ, ਕਰਾ ਦਰਸ਼ਨ। ਕੀ ਬੰਦ ਹੋਣ ਲੱਗੇ ਸੀ, ਮੈਂ ਖੋਲਣ ਲੱਗੇ ਆ।
ਨਹੀਂ, ਪਟਾਰੀ ਬੰਦ ਹੋਣ ਲੱਗੀ ਆ, ਖੋਲਣੀ ਨਹੀਂ।
ਹਾਂ
ਇਹ ਪਟਾਰੀ ਨਹੀਂ, ਇਹ ਮਾਈਆਂ ਹੈ।
ਹੈ।
ਮਾਈਆਂ ਲੈ ਕੇ ਆਏ, ਮਾਈਆਂ ਆ ਨੀ ਮਾਏ, ਮਾਈਆਂ ਲੈ ਕੇ ਆਏ।
ਮਾਈਆਂ ਕਹਿੰਦੇ ਇਹਨੂੰ, ਮਾਈਆਂ।
ਤੇ ਖੋਲਦੇ ਹੁਣ।
ਆ ਜਾ ਮੰਮੀ।
ਇਹ ਕਿਹੜੀ?
ਆਈ ਬੋਲੀ ਨਵੀਂ,
ਇਹ ਪਤਾ ਨਹੀਂ ਨਵੀਂ ਨਵੀਂ ਕ੍ਰੀਏਟ ਕੀਤੀ।
ਇਹ ਕਿਹੜੀ ਨਵੀਂ ਬੋਲੀ ਆਈ ਨਹੀਂ ਆਈ, ਮਾਈ ਘੋੜੀ ਲੈ ਕੇ ਆਈ।
ਨਵੀਂ ਨਵੀਂ ਬੋਲੀ ਆਈ ਆ, ਲਾਂਚ ਕਰਨੀ ਆ ਵਿਆਹ ਤੇ ਲਾਂਚ ਕਰਾਂਗੇ ਬੋਲੀ।
ਆ ਹਾਂ,
ਹਾਂ ਇਹ ਡੌਗੀ ਆ ਪੁੱਤ, ਇੱਕ ਉਹ ਆਉਂਦਾ ਤੁਰਿਆ। ਹਾਂ ਤਿੰਨ ਆ ਪੁੱਤ, ਦੋ ਨਹੀਂ ਗੇ। ਹਾਂ ਤਿੰਨ, ਇਹ 2 ਨਹੀਂ ਪੁੱਤ, 3 ਆ। ਉਹਦੇ ਆ ਵੀ ਆਉਂਦਾ ਪਿਆ ਉਹ ਪਿੱਛੇ ਵੇ, ਆ ਵੇ ਉਹ ਵੱਡਾ, ਉਹ ਪਿੱਟਬੁੱਲ ਆ, ਉਹ ਪਿੱਟਬੁੱਲ।
ਇੱਕ ਉਹ ਖੁੱਲਾ ਵਾ ਪੁੱਤ, ਇਹ ਬੰਨੇ ਆ। ਨਹੀਂ, ਉਹਨੇ ਦੰਦੀ ਵੱਢਣੀ ਤੇਰੇ।
ਹਾਂ ਪਿੱਟਬੁੱਲ ਵੇਲਾ, ਤੂੰ ਵੇਖਣਾ ਪਿੱਟਬੁੱਲ ਵੇਖਣਾ?
ਪੈਟ ਬਾਲ ਵੇਖਿਆ ਡੌਗੀ? ਆ ਰਿਹਾ
ਆ ਵੇ ਆ ਰਿਹਾ,
ਪੈਟ ਬਾਲ।
ਉਹ ਵੇ ਆ ਕਿੱਧਰ। ਸਤਿ ਸ੍ਰੀ ਅਕਾਲ ਜੀ।
ਸਨੋਵਰਾ ਟੌਰ ਤੇਰੀ, ਹੋਰ ਗੱਲਾਂ ਕਰ।
ਐ ਵੀ ਮੇਰਾ ਪੰਪ ਪੰਪ ਦਈ ਜਾਂਦਾ ਇਹਦੀ ਮੰਡੀਰ ਵੀ
ਨਹੀਂ ਨਹੀਂ ਨਹੀਂ, ਟੌਰ ਤੇਰੀ ਆ। ਸਨੋਵਰ ਨੂੰ ਮੰਡੀਰ ਕਹਿੰਦੀ, ਸਨੋਵਰ ਨੂੰ ਮੰਡੀਰ ਕਹਿੰਦੀ ਸਾਨੂੰ ਨਾ ਰੱਖ ਲੋ, ਰੱਖਦਾ ਨਹੀਂ।
ਤੇ ਮੇਰੀ ਆ ਟੌਰ, ਮੇਰੀ ਆ। ਮੈਂ ਤਾਂ ਕੇ ਨਾਲ ਹੀ ਲੱਗਾ। ਆਏ ਪੁੱਟ ਪਿੱਟ ਬੋਲ, ਪਿੱਟ ਬੋਲ ਕੇ ਪੁੱਤ ਕਹਿੰਦੇ।
ਛੋਟਾ ਛੋਟਾ ਛੋਟਾ।
ਉਹ ਕੋਈ ਦੱਸੀ ਗਾਣਾ ਚਾਹ ਤੇ ਲਾਉਣ ਨੂੰ।
ਕੱਲੀ ਚਾਹ ਦਾ ਕੀ ਪੀਣਾ ਹੁੰਦਾ ਤੇਰੇ ਤੋਂ ਬਿਨਾਂ।
ਕੀ
ਕਦੇ ਚਾਹ ਤੇ ਬੁਲਾਇਆ।
ਤੇਰੇ ਤੋਂ ਨਹੀਂ, ਤੇਰੇ ਤੋਂ ਬਿਨਾ ਕੱਲੀ ਚਾਹ ਦਾ ਕੀ ਪੀਣਾ ਹੁੰਦਾ।
ਇਹਨੂੰ ਕੀ ਕਹਿੰਦੇ ਆ?
ਮੰਗੇ ਦੀ ਉਹ ਟੋਇਆਂ 'ਚ ਅੜ ਜਾਂਦੀ ਆ, ਅੱਧੀ ਬਰਫੀ ਐ ਖਰਾਬ ਕਰ ਦਿੰਦਾ।
ਇਹਦੀ ਵੀ ਡੈਂਟਿੰਗ ਫੈਂਟਿੰਗ ਕਰਾ ਦੋ।
ਮਾਮੀ ਜੀ ਲੈ ਗਿਆ ਮੂੰਹ ਹੀ ਪਾ ਕੇ ਬਰਫੀ।
ਹੱਸਦਾ ਵੇ,
ਇੱਧਰ ਅੱਧੀ ਇੱਧਰ ਟੋਏ 'ਚ ਰੱਖ ਲੈਂਦਾ, ਅੱਧੀ ਇੱਧਰਲੇ ਦੇ ਵਿੱਚ, ਅੱਧੀ ਵਿਚਾਲੀ ਨਹੀਂ ਆਈ।
ਇਹਦਾ ਮੂੰਹ ਤਾਂ ਲੰਗੂਰ ਦਾ ਮਗਰਲਾ ਹਿੱਸਾ ਨਹੀਂ ਹੁੰਦਾ।
ਆਪਦਾ ਮੂੰਹ ਦਿਖਾ ਇਹਨੂੰ।
ਕੋਈ ਫਰਕ ਨਹੀਂ ਦੋਵਾਂ ਦੇ ਮੂੰਹ 'ਚ।
ਹੈਗਾ ਤੇਰੇ ਵਰਗਾ ਮੂੰਹ। ਗੁੱਗੂ ਵਾਲਾ ਕਹੀ ਜਾਂਦਾ ਬਾਈ ਯਾਰ।
ਕੋਈ ਫਰਕ ਨਹੀਂ।
ਹੋ ਗਿਆ।
ਹੋ ਗਿਆ ਕੀ?
ਆਪਦੇ ਮੂੰਹ ਵਾਲੇ ਨਾਲ ਕੀ ਕਹੀ ਜਾਂਦਾ?
ਓਏ ਤੇਰੇ ਮੂੰਹ ਕੀ ਕਰੀ ਜਾਂਦਾ?
ਉਹ ਮੈਂ
ਸੌਂ ਕਹੇ ਜੇ ਰਿਕਾਰਡ ਹੋ ਗਈ। ਸੌਂ ਖਾ ਉਵੇਂ ਕਰੀ ਅੱਗੇ ਵਾਂਗੂ।
ਕੁਝ ਨਹੀਂ ਕਿਹਾ ਕੀਤਾ ਮੈਂ ਕੋ ਕਰਾਂ?
ਮੰਗੇ ਮੰਗੇ ਐਨ ਮੂੰਹ ਕਰੀ ਕਰੀ।
ਮੈਂ ਨਹੀਂ ਕੁਝ।
ਮੈਂ
ਮੈਂ
ਮੈਂ ਕੁਝ ਨਹੀਂ ਕਿਹਾ ਭਰਾਵਾ, ਮੇਰੇ ਕੋ ਆਣਗੇ ਪੰਜਾਬੀ।
ਮਾਮਾ ਤੇਰੇ ਪੁੱਤ।
ਹਾਂਜੀ,
ਮਾਮੇ ਕਹਿੰਦੇ ਇਹਦਾ ਮੂੰਹ ਸਿੱਧਾ ਕਰਾ ਕੇ ਲਿਆਓ ਵੀ।
ਉਹ ਕਹਿੰਦੇ ਆ ਗਏ ਬਸ। ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਆਪਣਾ ਅੱਜ ਦਾ ਵਲੌਗ ਹੁੰਦਾ ਖਤਮ ਤੇ ਚੈਨਲ ਕਰ ਲਓ ਸਬਸਕ੍ਰਾਈਬ। ਤੇ ਸੋ ਹੁਣ ਆਪਾਂ ਚੱਲੇ ਅੱਜ ਭਾਜੀ ਘਰੇ ਅਖੰਡ ਪਾਠ ਆ, ਸੋ ਅੱਜ ਆਪਾਂ ਉੱਥੇ ਜਾਣਾ ਤੇ ਮਿਲਦੇ ਆ। ਚੈਨਲ ਕਰ ਲਓ ਸਬਸਕ੍ਰਾਈਬ ਤੇ ਵਿਆਹ ਵਾਲੇ ਵਲੌਗ ਬਣਾਉਂਦੇ ਰਹੇ ਨੇ। ਸਤਿ ਸ੍ਰੀ ਅਕਾਲ।